26 ਜਨਵਰੀ ਦੇ ਸਮਾਗਮ ਵਾਂਗ ਹੋਵੇਗਾ, ਜਿਹਦੀ
ਟੈਂਕੀ ਤਾਂ ਬਿਲਕੁਲ ਕਲੀਅਰ ਦਿਖ ਰਹੀ ਹੈ, ਪਰ ਬੰਦਾ ਨਹੀਂ।
ਟੈਂਕੀ ਤਾਂ ਵੈਸੇ ਦਿਖ ਰਹੀ ਹੈ।
ਉਹ ਚੰਨੀ ਸਾਹਿਬ, ਪਿੱਛੇ ਲਿਆਓ ਯਾਰ।
ਸਾਰਾ ਫਰੇਮ ਖਰਾਬ ਕਰਦੇ ਹੋ।
ਢਿੱਲੋਂ ਸਰ, ਇੱਧਰ ਦੇਖੋ ਇੱਕ।
ਢਿੱਲੋਂ ਸਾਹਿਬ।
ਤੁਹਾਡਾ ਸਪੈਸ਼ਲ ਲੈਣਾ ਹੈ।
ਸਤਨਾਮ ਸਰ, ਨਾਲ ਦੇ।
ਇੱਕ ਉੱਥੇ ਲਿਆਓ ਉਧਰ ਵੀ, ਜਦੋਂ ਹੁਣ ਉੱਧਰ ਜਾਣਗੇ।
ਗੁਰਪ੍ਰੀਤ, ਕੈਮਰਾ ਥੋੜਾ ਪਿੱਛੇ ਕਰੀ ਬੇਟਾ। ਗੁਰਪ੍ਰੀਤ, ਕੈਮਰਾ ਥੋੜਾ ਪਿੱਛੇ।
ਲਓ, ਹੁਣ ਆ ਜਾਓ ਅੱਗੇ ਮੇਰਾ।
ਚੰਨੀ ਸਾਹਿਬ, ਇਸ ਪਾਸੇ ਆ ਕੇ ਕਰੋ। ਇੱਧਰੋਂ ਕਰ, ਇੱਧਰੋਂ ਆ ਕੇ ਕਰ।
ਇੱਕ ਵਾਰੀ ਦੇਖ ਲਈਏ।
ਉਹਨਾਂ ਨੂੰ ਰਹਿਣ ਦਿਓ।
ਇੱਥੇ ਆ ਗਏ।
ਉੱਥੇ ਲਿਆਓ ਜਦੋਂ ਹੁਣ ਉੱਧਰ ਜਾਣਗੇ।
ਕੁਛ ਨਹੀਂ ਪੁੱਛਿਆ।
ਸਰ, ਆ ਡੋਗ। ਪਿੱਛੇ ਤੁਹਾਡੀ ਸਰ, ਉਹ ਸਿਰ ਆ ਰਿਹਾ ਤੁਹਾਡਾ। ਕਰ ਲਓ, ਕਰ ਲਓ, ਕੋਈ ਨਹੀਂ। ਸਰ, ਆ ਡੋਗ। ਪਿੱਛੇ ਤੁਹਾਡੀ ਸਰ, ਉਹ ਸਿਰ ਆ ਰਿਹਾ ਤੁਹਾਡਾ। ਕਰ ਲਓ, ਕਰ ਲਓ, ਕੋਈ ਨਹੀਂ।
ਦੇਖੋ, ਇਹਨੂੰ ਹਿੰਦੁਸਤਾਨ ਕਾਨੂੰਨ ਦਾ ਭਗੌੜਾ ਤੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ, ਉਵੇਂ ਬੈਠ ਕੇ ਤੇ ਇੱਕ ਗਿੱਦੜ ਧਮਕੀਆਂ ਜਿਹਨੂੰ ਕਹਿੰਦੇ ਆ, ਉਹ ਗਿੱਦੜ ਧਮਕੀਆਂ ਦਿੰਦਾ। ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਗੁੰਮਰਾਹ ਕਰਨਾ, ਉਹਨਾਂ ਨੂੰ ਲਾਲਚ ਦੇਣਾ। ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ, ਜਿਹਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ, ਤੇ ਜਾਂ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾਂਹ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ। ਇਹ ਦਹਿਸ਼ਤਗਰਦਾਂ ਦਾ ਇੱਕੋ ਮਕਸਦ ਹੁੰਦਾ, ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ।
ਇਸ ਕਰਕੇ ਜਿਹੜੀ ਇਹਦੀ ਸਾਜ਼ਿਸ਼ ਹੈ, ਅਸੀਂ ਜਿੰਨੇ ਵੀ ਇਹਦੇ ਕੇਸਿਸ ਅਸੀਂ ਦੇਖੇ ਆ ਜਿਹੜੇ ਗੁਰਪਤਵੰਤ ਪੰਨੂ ਨੇ ਲਿਖਾਇਆ, ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਅਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ। ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਹੈ, ਇਹ ਤੁਹਾਨੂੰ ਥੋੜ੍ਹੇ ਚਿਰ ਨੂੰ ਇਹਨੂੰ ਹੀ ਗੁਰਪਤਵੰਤ ਪੰਨੂ ਨੂੰ ਹੀ ਇੱਥੇ ਅਸੀਂ ਕੈਂਟਰ 'ਚ ਬੈਠਾ ਦਿਖਾ ਦੇਣਾ, ਪਟਿਆਲਾ ਜੇਲ੍ਹ ਹੀ ਲਿਆਉਣਾ, ਕਿਉਂਕਿ ਉੱਥੇ ਸਖਤੀ ਹੋ ਰਹੀ ਹੈ, ਇਮੀਗ੍ਰੈਂਟਸ ਨੂੰ ਵਾਪਸ ਭੇਜ ਰਹੇ ਆ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦੂੰਗਾ ਜਾਂ ਫੰਡ ਦੇ ਦੂੰਗਾ। ਜਿਹੜੇ ਕੇਸਿਸ ਟਰੇਸ ਹੋਏ ਆ ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ। ਇਹਦਾ ਮਕਸਦ ਸਿਰਫ ਦਹਿਸ਼ਤ ਫੈਲਾਉਣਾ ਹੈ। ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ, ਅੱਗ ਲਾ ਕੇ ਡੱਬੂ ਕੰਧ ਤੇ, ਇਹ ਗੁਰਪਤਵੰਤ ਪੰਨੂ ਦਾ ਕੰਮ ਹੈ। ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ। ਇਹਦੇ 'ਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਲ ਹੈ। ਐਸਐਸਪੀ ਨਾਨਕ ਸਿੰਘ ਦੇ ਕੱਲ੍ਹ ਵੀ ਸਾਰੀ ਰਾਤ ਬਾਹਰ ਸੀ, ਅੱਜ ਵੀ ਸਾਰੀ ਰਾਤ ਸਾਡੇ ਲਈ, ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ 26 ਜਨਵਰੀ 15 ਅਗਸਤ ਦਾ ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ। ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ, ਬਿਲਕੁਲ ਪੀਸਫੁਲ ਉਹ ਕਰਾਵਾਂਗੇ। ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਇਹ ਤਾਂ ਆਪਦਾ ਆਪ ਹੀ, ਪਹਿਲੀ ਗੱਲ ਤਾਂ ਇਹਦੇ 'ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਦਾ ਇਹਦੀ ਲੁੱਕ ਹੈ ਜਿਹੜੀ, ਉਹਦੇ ਵਿੱਚ ਉਹਨੂੰ ਕਹਿ ਦਿਓ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲ ਇਹ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪੇਗੇਟ ਕਰਦਾ। ਇਸ ਕਰਕੇ ਇਹਦੀਆਂ ਗੁੰਮਰਾਹ ਕੀਤੀਆਂ ਹੋਈਆਂ ਗੱਲਾਂ ਦੇ ਵਿੱਚ ਨਾ ਆਓ। ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਿਟੀ ਲਈ ਹੈਗੇ ਆ ਤੇ ਉਹਦੇ 'ਚ ਅੱਜ ਤੱਕ ਕੋਈ ਇਹਦਾ ਕੇਸ ਜਿਹੜਾ ਇਹਨੇ ਕੀਤੀ ਹੋਵੇ ਸ਼ਰਾਰਤ, ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ। ਕਿਉਂ ਆਪਣੇ ਜਿਹੜੇ ਆਮ ਵਿਚਾਰੇ ਜਿਹੜੇ ਜਵਾਨ ਆ, ਜਿਨ੍ਹਾਂ ਨੂੰ ਨਾ ਤਾਂ ਕੋਈ ਗੱਲ ਪਤਾ, ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕ ਰਿਹਾ। ਦੱਸੋ ਜੀ, ਹੋਰ ਤਾਂ ਸਾਰਾ ਕੁਝ ਰਹਿ
ਸਰ, ਮੇਲ ਵੀ ਆਈ ਹੈ ਉਸ ਜਿਹੜੀ ਮੇਲ ਦੇ ਵਿੱਚ ਇੱਕ ਜਰਨਲਿਸਟ ਨੂੰ ਵੀ ਮੇਲ ਆਈ ਹੈ ਸਰ।
ਉਹ ਸਾਰਾ ਵਿੱਚ ਹੀ ਆ ਗਿਆ ਜੀ। ਜਦੋਂ ਮੇਲ ਆਈ ਆ ਉਹੀ ਤੁਹਾਨੂੰ ਕਿਹਾ, ਗਿੱਦੜ ਭਮਕੀਆਂ ਜਿਹੜੀਆਂ ਹੁੰਦੀਆਂ ਉਹੀ ਹੁੰਦਾ।
ਸਰ, ਸੁਰੱਖਿਆ ਦੇ ਕਿਵੇਂ ਦੇ ਪ੍ਰਬੰਧ ਹੈਗੇ? ਸੀਸੀਟੀਵੀ ਕੈਮਰੇ ਸ਼ਹਿਰ 'ਚ ਕਾਫੀ ਖਰਾਬ ਹੈਗੇ, ਉਹਨਾਂ ਨੂੰ ਲੈ ਕੇ ਜੀ।
ਅੱਗ ਲਾ ਕੇ ਡੱਬੂ ਕੰਧ ਤੇ, ਇਹ ਇਹਦੀ ਮੋਡਸ ਆਪਰੈਂਡੀ ਆ। ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ, ਹਿੰਦੁਸਤਾਨ ਦੇ ਕਾਨੂੰਨ ਦਾ ਭਗੌੜਾ ਹੈ, ਕੁਛ ਚਿਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦੇਖਿਆ ਜਾਊਗਾ, ਇਹ ਪੰਨੂ ਨੂੰ ਵਾਪਸ ਲਿਆਂਦਾ ਜਾਊ ਤੇ ਪਟਿਆਲੇ ਜੇਲ੍ਹ 'ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪਦੀ
ਸਿੱਧੂ ਸਾਹਿਬ, ਤੁਹਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੀਅਰ ਨਹੀਂ ਹੈ ਭਗਵੰਤ ਪੰਨੂ ਦੀ ਧਮਕੀਆਂ ਦਾ। ਕੀ ਇਹਨੂੰ ਤੁਸੀਂ ਚੈਲੰਜ, ਵੱਡਾ ਚੈਲੰਜ ਮੰਨ ਕੇ ਚੱਲ ਰਹੇ ਹੋ?
ਨਹੀਂ, ਇਹ ਦੇਖੋ ਹਰ ਫੰਕਸ਼ਨ ਹੈ, ਜਿਹੜਾ ਆਪਣਾ ਹਿੰਦੁਸਤਾਨ ਦਾ, ਜਦੋਂ ਇਹਦੇ 'ਚ ਆਪਣੀ ਬਦਕਿਸਮਤੀ ਆ ਵੀ ਗੁਆਂਢੀ ਨਹੀਂ ਕੋਈ ਚੇਂਜ ਕਰ ਸਕਦਾ, ਤੇ ਇਹ ਗੁਆਂਢੀ ਦੇਸ਼ ਹਮੇਸ਼ਾ ਹੀ ਜਿਹੜੀ ਹੈ ਉੱਥੋਂ ਸ਼ਹਿ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥ ਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ, ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜਿਹੇ ਜਿਹੜੇ ਫੰਕਸ਼ਨਸ ਆ ਉਹ ਪੀਸਫੁਲ ਰਹਿਣ। ਸਾਡੀ ਟੀਮ ਬੜੀ ਕੰਪੀਟੈਂਟ ਹੈ ਤੇ ਬੜੇ ਕਾਬਲ ਐਸਐਸਪੀ ਹੈ ਇੱਥੇ, ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਕੋਈ ਸ਼ਰਾਰਤ ਕਰਨ ਦੇ ਵਿੱਚ ਇੱਥੇ ਜਾਂ ਬਾਕੀ ਵੀ ਕਿਤੇ ਜਿਹੜੇ ਬਾਕੀ ਅਫਸਰ ਜਿਹੜੇ ਲੱਗੇ ਹੋਏ ਆ, ਕੋਈ ਸ਼ਰਾਰਤ ਦੇ ਵਿੱਚ ਕਾਮਯਾਬ ਹੋ। Thank you.
Sir, ਇੰਨੀ ਫੋਰਸ ਲਗਾਈ ਗਈ ਹੈ?
ਇਹ ਜਿਹੜੀ ਫੋਰਸ ਬੜਾ